Sandeep Singh Sunny ਨੇ ਸਿੱਖ ਕੌਮ ਦੇ ਦੁਸ਼ਮਣ ਸੁਧੀਰ ਸੂਰੀ ਨੂੰ ਸੋਧਿਆ ਆ ਤੇ ਹੁਣ ਜਿਹੜਾ ਬੁੱਚੜ ਪੁਲਿਸ ਅਫਸਰ ਸੀ, ਇੱਕ ਜ਼ਾਲਮ ਸੀ, ਦਰਿੰਦਾ ਸੀ ਤੇ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਵੀ ਅਖਵਾਉਂਦਾ ਸੀ, ਸੋ ਉਹਨੂੰ ਸੋਧਣਾ ਕੋਈ ਆਮ ਜਿਹੀ ਗੱਲ ਨਹੀਂ। ਲੋਕ ਬੁੱਚੜ ਪੁਲਿਸ ਅਫਸਰ ਸੂਬਾ ਸਰਹੰਦ ਦੇ ਸਤਾਏ ਹੋਏ ਸਨ ਜਾਂ ਉਹਦੇ ਸ਼ਿਕਾਰ ਹੋਏ ਸਨ, ਸੋ ਉਹਨਾਂ ਪਰਿਵਾਰਾਂ ਨੂੰ ਬੜਾ ਸਕੂਨ ਮਿਲਿਆ ਹੈ, ਬੜੀ ਸ਼ਾਂਤੀ ਮਿਲੀ ਏ, ਉਹਨਾਂ ਨੂੰ ਜਿਹੜਾ ਇਨਸਾਫ ਆ ਉਹ ਮਿਲਿਆ ਆ। ਸੋ bhai Sandeep Singh Sunny ਦਾ ਜਿਹੜਾ ਕਾਰਨਾਮਾ ਆ, ਇਹ ਖਾਲਸਾ ਪੰਥ ਦਾ ਇੱਕ ਅਹਿਮ ਅਤੇ ਵੱਡਾ ਜਿਹੜਾ ਆ ਉਹ ਕਾਰਨਾਮਾ ਆ। Sandeep Singh Sunny ਨੂੰ ਪਟਿਆਲਾ ਜੇਲ੍ਹ ਵਿੱਚ ਮਾਰ ਦਿੱਤਾ ਜਾਵੇ, ਸ਼ਹੀਦ ਕਰ ਦਿੱਤਾ ਜਾਵੇ ਜਾਂ ਉਹਨੂੰ ਬੁਰੀ ਤਰ੍ਹਾਂ ਜਿਹੜਾ ਆ ਉਹ ਜ਼ਖਮੀ ਕਰ ਦਿੱਤਾ ਜਾਵੇ, ਪਰ ਸਰਕਾਰ ਦੀ ਜਿਹੜੀ ਸਾਜ਼ਿਸ਼ ਆ ਉਹ ਨਾਕਾਮ ਹੋਈ ਆ, ਉਲਟਾ ਇਹਨਾਂ ਉੱਤੇ ਜਿਹੜਾ ਆ ਉਹ ਪੈ ਗਈ ਹੈ ਤੇ ਇੱਕ ਹੋਰ ਜਿਹੜਾ ਬੁੱਚੜ ਅਫਸਰ ਆ ਉਹ ਸੋਧਿਆ ਗਿਆ ਆ। ਤੇ ਜਿੱਥੋਂ ਤੱਕ ਭਾਈ Sandeep Singh Sunny ਦੀ ਗੱਲ ਆ, ਉਹਨਾਂ ਦੀ ਜਿੰਦ ਜਾਨ ਨੂੰ ਕੁਝ ਵੀ ਹੁੰਦਾ ਆ ਤੇ ਇਹ ਉਹੀ ਪ੍ਰਸ਼ਾਸਨ, ਉਹੀ ਸਰਕਾਰ ਜ਼ਿੰਮੇਵਾਰ ਹੋਵੇਗੀ।